ਕੋਈ ਬੈਠਾ ਨਾ ਦਿਸੇ, ਜਿੰਨੇ ਵੀ ਮੇਰੇ ਸਾਥ ਸਾਥੀ ਗੁਰਲਾਲ ਘਨੌਰ ਟਰਾਲੀ ਚੋਰ ਮੁਰਦਾ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਗੁਰਲਾਲ ਘਨੌਰ ਟਰਾਲੀ ਚੋਰ, ਗੁਰਲਾਲ ਘਨੌਰ ਟਰਾਲੀ ਚੋਰ, ਚੋਰਾਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ। ਗੁਰਲਾਲ ਘਨੌਰ ਟਰਾਲੀ ਚੋਰ, ਗੁਰਲਾਲ ਘਨੌਰ ਟਰਾਲੀ ਚੋਰ।
ਪ੍ਰੋਪਰ ਬਣਾ ਕੇ ਵੀ ਬੱਚੇ ਤਾਂ ਵੀਹ ਲੱਖ ਦੀ ਗ੍ਰਾਂਟ ਆ ਗਈ।
ਮੈਮ, ਅੱਜ ਉਹਨਾਂ ਨੇ ਪ੍ਰਪੋਜ਼ਲ ਭੇਜੀ ਸੀ, ਅੱਜ ਪ੍ਰਪੋਜ਼ਲ ਭੇਜੀ ਸੀ।
ਕੀਤਾ ਹੁੰਦਾ ਉਹ ਭੇਜ ਦਿਓ, ਅਸੀਂ ਕਦਰ ਕਰਨੀ ਹੈਗੀ ਆ, ਭੇਜ ਦਿਓ, ਭੇਜ ਦਿਓ,
ਅਸੀਂ ਕਿਹਾ ਸੀ ਕਿ ਸਾਨੂੰ ਪੰਜ ਲੱਖ ਦਾ ਚੈੱਕ ਦੇ ਦਿਓ।
ਠੀਕ ਹੈ ਜੀ। ਪਰ ਜੇ ਆਪਾਂ ਏਦਾਂ ਕਰਦੇ ਆ, ਏਦਾਂ ਆਪ ਨੂੰ ਵੀ ਪਤਾ, ਮੈਂ ਵੀ ਕਿਸਾਨ ਦੀ ਬੇਟੀ ਹਾਂ, ਤੁਸੀਂ ਵੀ ਸਾਰੇ ਕਿਸਾਨ ਹੋ, ਆਪਣੇ ਨਾਲ ਤੁਹਾਨੂੰ ਵੀ ਪਤਾ ਵੀ ਜਿਹੜੇ ਲੋਕ ਆਮ ਲੋਕ ਹੈ, ਪਹਿਲਾਂ ਸਾਰੇ ਜੁੜੇ ਹੋਏ ਸੀ, ਪਰ ਆਪਣੀਆਂ ਕਮੀਆਂ ਕਰਕੇ ਲੋਕ ਟੁੱਟ ਚੁੱਕੇ। ਠੀਕ ਹੈ ਜੀ। ਆਪਾਂ ਜੇ ਕੁਝ ਚੰਗਾ ਹੋ ਰਿਹਾ ਤਾਂ ਉਹਦੇ ਵਿੱਚ ਵਿਘਨ ਨਾ ਪਾਈਏ।
ਮੈਮ, ਅਸੀਂ ਪਤਾ ਕੀ, ਅਸੀਂ ਪ੍ਰੋਗਰਾਮ ਤੋਂ ਨਹੀਂ ਰੋਕਦੇ, ਅਸੀਂ ਤਾਂ ਸਵਾਲ ਜਵਾਬ ਕਰਨਾ ਪ੍ਰੋਗਰਾਮ ਕਰ ਲਿਆ, ਅਸੀਂ ਰੋਕਦੇ ਨਹੀਂ ਹੈਗੇ ਕੋਈ ਵੀ।
ਅਸੀਂ ਉੱਧਰ ਜਾਂਦੇ ਨਹੀਂ।
ਨਹੀਂ
ਅਸੀਂ ਕੋਈ ਕੁਝ ਨਹੀਂ ਕਹਿਣਾ, ਦੋ ਜਵਾਬ ਲੈਣੇ।
ਨਹੀਂ, ਤੁਸੀਂ ਏਦਾਂ ਤੁਹਾਡਾ ਜੋ ਹੈਗਾ ਉਹ ਲਿਖ ਕੇ ਦੇ ਦਿਓ।
ਮੈਮ, ਪੰਦਰਾਂ ਦਾ ਕਮਰਾ ਬਣਿਆ ਹੋਇਆ।
ਨਹੀਂ ਮੈਮ, ਉਹਦੇ ਨਾਲ ਸ- ਦੇ ਮਾਨ ਸਾਹਿਬ ਨਾਲ।
ਨਹੀਂ, ਜੋ ਵੀ ਤੁਹਾਡੇ ਹੈਗੇ ਤੁਸੀਂ ਲਿਖ ਕੇ ਦੇ।
ਸਿਆਸੀ ਜਥੇਬੰਦੀਆਂ ਦਾ ਏਕਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਗੁਰਲਾਲ ਘਨੌਰ, ਗੁਰਲਾਲ ਘਨੌਰ।
ਦੇਖੋ ਜੀ, ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਸ਼ੋਸ਼ੇਬਾਜ਼ੀ ਸ਼ੁਰੂ ਕੀਤੀ ਹੋਈ ਆ। ਆਪਾਂ ਨੂੰ ਪਤਾ ਲਗਭਗ ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ 'ਚ ਜਾ ਕੇ ਇਹ ਇੱਕ ਡਰਾਮੇਬਾਜ਼ੀ ਕਰ ਰਹੇ ਆ। ਡਰਾਮੇਬਾਜ਼ੀ ਕੀ ਆ ਬਾਈ? ਅਸੀਂ ਪਿੰਡ ਵਾਲਿਆਂ ਨਾਲ ਜਦ ਜਾ ਕੇ ਮਿਲੇ, ਸਾਡੇ ਪਿੰਡ ਵੀ ਦੇਖਿਆ, ਅੱਜ ਅਸੀਂ ਕੱਲਹੇ ਮਾਜਰੇ 'ਚ ਪਹੁੰਚੇ ਹਾਂ। ਬਾਈ, ਆਹ ਪਿੰਡ ਸਕੂਲ ਆ ਜਿਹੜਾ, ਇਹ ਸਕੂਲ ਦੇ ਕਮਰੇ ਜਾਣੀ ਚੌਦਾਂ ਪੰਦਰਾਂ 'ਚ ਇਹ ਬਣੇ ਹੋਏ ਆ ਅਕਾਲੀਆਂ ਦੇ ਮੌਕੇ। ਜਾਣੀ ਜਿਹੜੀ ਇਹ ਦੇਵ ਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ, ਬਾਈ ਇੱਕ ਧੇਲਾ ਉਰੇ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ, ਇੱਕ ਰੁਪਈਆ ਸਕੂਲ ਨੂੰ ਨਹੀਂ ਦਿੱਤਾ। ਬਾਈ, ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਦਘਾਟਨ ਕਰਨ ਆ ਰਹੇ ਹਾਂ। ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਾਈ ਜਾ ਕੇ ਤੁਸੀਂ ਦੇਖ ਸਕਦੇ ਹੋ, ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ।
ਮਹੂਰਤ ਪਤਾ ਨਹੀਂ ਕਾਹਦਾ ਕਰਨ ਆ ਰਹੇ ਨੇ। ਸੋ ਉਹਦੇ ਨਾਲ ਨਾਲ ਸ਼ੰਭੂ ਤੇ ਖਨੌਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ। ਸਵਾ ਸਾਲ ਅਸੀਂ ਬੈਠ ਕੇ, ਲਗਭਗ ਤੇਰਾਂ ਮਹੀਨੇ ਅਸੀਂ ਬੈਠੇ ਹਾਂ ਉੱਥੇ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਿਉਂਕਿ ਦੇਵ ਮਾਨ, ਭਗਵੰਤ ਮਾਨ ਇਹ ਸਾਰੇ ਕਹਿੰਦੇ ਸੀ ਵੀ ਇਹ ਮੰਗਾਂ ਬਿਲਕੁਲ ਜਾਇਜ਼ ਨੇ ਔਰ ਜਾਇਜ਼ ਹੈ ਵੀ ਨੇ ਬਾਈ। ਜੇ ਅੱਜ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਜਿਹੜਾ ਇਹ ਪੰਜਾਬ ਨਹੀਂ, ਪੂਰਾ ਇੰਡੀਆ ਜਿਹੜਾ ਇੰਡੀਆ ਦੇ ਲੋਕਾਂ ਦੇ ਹੱਥ 'ਚ ਠੂਠਾ ਆ ਜਾਊਗਾ, ਕਿਉਂਕਿ ਇਹਨਾਂ ਮੰਗਾਂ ਤੋਂ ਬਗੈਰ ਸਰ ਨਹੀਂ ਸਕਦਾ। ਸੋ ਪੂਰੇ ਭਾਰਤ ਦੀਆਂ ਜਿਹੜੀਆਂ ਮੰਗਾਂ ਨੂੰ ਕਿਸਾਨ ਲੜ ਰਹੇ ਸੀਗੇ, ਉਹ ਜਾਣੀ ਸੈਂਟਰ ਦੀ ਸਹਿ ਦੇ ਉੱਤੇ ਜਿਹੜਾ ਅਟੈਕ ਸ਼ੰਭੂ ਤੇ ਖਨੌਰੀ ਕੀਤਾ ਬਾਈ, ਉਹ ਚੀਜ਼ ਨੂੰ ਲੈ ਕੇ ਲੋਕਾਂ 'ਚ ਰੋਸ ਆ। ਉਹ ਰੋਸ ਨੂੰ ਜ਼ਾਹਰ ਕਰਨ ਵਾਸਤੇ ਜਾਂ ਜਿਹੜਾ ਸਾਡੇ ਸ਼ੰਭੂ ਦੇ ਖਨੌਰੀ ਦੇ ਉੱਤੇ ਨੁਕਸਾਨ ਦੋ ਕਰੋੜ ਦਾ ਹੋ ਗਿਆ ਬਾਈ, ਸਾਡੇ ਪਟਿਆਲੇ ਜ਼ਿਲ੍ਹੇ ਦਾ ਅਠਾਰਾਂ ਲੱਖ ਰੁਪਏ ਦੀਆਂ ਟਰਾਲੀਆਂ, ਸਿਲੰਡਰ, ਕੱਪੜੇ, ਭਾਂਡੇ ਚੋਰੀ ਹੋ ਗਏ। ਅਸੀਂ ਬਾਈ ਆਹੀ ਸਵਾਲ ਉਹਨਾਂ ਨੂੰ ਕਰਨ ਵਾਸਤੇ ਵੀ ਬਾਈ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਭਰਪਾਈ ਕਰੇ, ਔਰ ਜਿਹੜਾ ਰਾਤ ਬਾਈ ਕਹਿਰ ਆ ਪਰਮਾਤਮਾ ਵੱਲੋਂ, ਜਾਣੀ ਵਾਤਾਵਰਨ ਵੱਲੋਂ, ਰੱਬ ਵੱਲੋਂ ਇੱਕ ਕਹਿਰ ਫਸਲਾਂ ਤੇ ਹੋਇਆ, ਸੱਤਰ ਪਰਸੈਂਟ ਫਸਲਾਂ ਖੇਤਾਂ 'ਚ ਖੜੀਆਂ। ਜਾਣੀ ਭਗਵੰਤ ਮਾਨ ਸਰਕਾਰ ਨੂੰ ਇਹ ਨਹੀਂ ਹੈ ਜਿਹੜਾ ਕਹਿੰਦਾ ਸੀ ਬੱਕਰੀ ਦਾ, ਮੁਰਗੀ ਦਾ ਮੈਂ ਮੁਆਵਜ਼ਾ ਦੇਊਂਗਾ, ਇੱਕ ਵੀ ਬਿਆਨ ਨਹੀਂ ਆਇਆ ਬਾਈ ਤੜਕੇ ਦਾ। ਸੱਤਰ ਪਰਸੈਂਟ ਲੋਕਾਂ ਦੀਆਂ ਫਸਲਾਂ ਝੜ ਗਈਆਂ ਖੜੀਆਂ। ਸੋ ਇਹੋ ਜਿਹੇ ਸਵਾਲ ਆ ਜਿਹੜੇ ਅਸੀਂ ਉਹ ਦੇਵ ਮਾਨ ਨੂੰ ਕਰਨੇ ਆ। ਆਉਂਦਾ ਬਾਈ ਜ਼ਰੂਰ ਡਟ ਕੇ ਅਸੀਂ ਉਹਨਾਂ ਦਾ ਵਿਰੋਧ ਵੀ ਕਰਾਂਗੇ ਔਰ ਸਵਾਲ ਵੀ ਕਰਾਂਗੇ।
ਸਰ, ਗੱਲ ਇਹ ਹੈ ਵੀ ਸਰਕਾਰ ਨੇ ਜੇ ਤਾਂ ਕੁਝ ਕਰਿਆ ਹੁੰਦਾ ਜਾਂ ਉਹ ਕਰਨਾ ਚਾਹੁੰਦੀ ਜਾਂ ਉਹ ਉਹ ਮੈਂ ਮਤਲਬ ਉਹਨਾਂ ਦਾ ਫੰਕਸ਼ਨ ਸੀ, ਜਾਂ ਤਾਂ ਕੁਛ ਉਹ ਦੇ ਕੇ ਜਾਂਦੇ ਜਾਂ ਕਰੇ ਕਿ ਉਹਨੂੰ ਪਹਿਲੇ ਦਿੱਤੇ ਹੋਏ ਦਾ ਕੋਈ ਉਦਘਾਟਨ ਕਰਨ ਜਾਂਦੇ। ਇਹ ਪਿਛਲੀਆਂ ਸਰਕਾਰਾਂ ਦੇ ਕੰਮ ਨੇ, ਉਹਨਾਂ ਦਾ ਉਦਘਾਟਨ ਹੈ, ਸੋਸ਼ਲਬਾਜ਼ੀ ਹੈ। ਸਭ ਤੋਂ ਵੱਡੀ ਗੱਲ ਹੈ ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਕਿਸੇ ਲਵੇ ਟਾਈਮ ਨਹੀਂ ਹੈਗਾ। ਬਾਕੀ ਟੀਚਰਾਂ ਲਵੇ ਐਡਮਿਸ਼ਨ ਦਾ ਸਮਾਂ, ਉਹਨਾਂ ਲਵੇ ਟਾਈਮ ਨਹੀਂ ਹੈਗਾ। ਇਸ ਸਮੇਂ ਤਾਂ ਮਤਲਬ ਸਵੇਰ ਦੇ ਤੁਸੀਂ ਵੀ ਆ ਬਾਈ ਜੀ ਕਿਸਾਨ ਯੂਨੀਅਨ ਸਾਰੇ ਹੀ ਉਹਨਾਂ ਨੇ ਕੰਮ ਲਾਤੀ।
ਨਹੀਂ, ਤੁਸੀਂ ਕਿਉਂ ਇਕੱਠੇ ਹੋਏ ਇੱਥੇ?
ਅਸੀਂ ਉਹਨਾਂ ਦਾ ਇਹੀ ਪੁੱਛਣ ਵਾਸਤੇ ਸਵਾਲ ਹੀ ਕਰਨੇ ਨੇ ਨਾ। ਉਹਨਾਂ ਸਵਾਲ ਤਾਂ ਸਭ ਤੋਂ ਵੱਡੀ ਤੇ ਗੱਲ ਹੈ, ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਰੋਜ਼ ਦੇ ਸਵਾਲ ਨੇ ਵੀ ਜਿਹੜਾ ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਸਰਕਾਰ ਦਾ ਸੈਂਟਰ ਨਾਲ ਮਿਲ ਕੇ ਇਹਨਾਂ ਨੇ ਕੀ ਕੀ ਕੁਛ ਕੀਤਾ।
ਕੀ ਕੀ ਸਵਾਲ ਨੇ ਤੁਹਾਡੇ?
ਗਬਲੂਰ ਜੀ ਕੀ ਕਹੋਗੇ? ਗਬਲੂਰ ਜੀ।
ਦੇਖੋ, ਅਸੀਂ ਪਿੰਡਾਂ ਦੇ ਵਿੱਚ ਅੱਜ ਮੈਸ ਪਿੰਡ ਕੱਲਹੇ ਮਾਜਰਾ, ਸੌਜਾ, ਇਸ ਤੋਂ ਬਾਅਦ ਨੀਰਾ ਕਲਾਂ, ਸਾਰੇ ਕਿਤੇ ਮੈਂ ਜਾ ਰਿਹਾ ਜੀ। ਜਿਹੜੇ ਕੰਮ ਹੋ ਚੁੱਕੇ ਆ ਉਹਦਾ ਉਦਘਾਟਨ ਕਰ ਰਹੇ, ਜਿਵੇਂ ਚਾਰ ਦੀਵਾਰੀ, ਨਵੇਂ ਕਮਰੇ ਬਣਾਉਣੇ ਆ, ਸਾਇੰਸ ਰੂਮ ਬਣਾਉਣੇ ਆ, ਤਾਂ ਨਵੇਂ ਵਾਸ਼ਰੂਮ, ਟਾਇਲਟ ਜਿਹੜੇ ਬਣ ਰਹੇ ਜੀ, ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ ਤਿੰਨਾਂ ਸਾਲਾਂ ਤੋਂ ਕੀਤੇ ਆ, ਉਹਦਾ ਉਦਘਾਟਨ ਅਸੀਂ ਕਰ ਰਹੇ ਹਾਂ। ਤੇ ਬੜਾ ਅੱਛਾ ਲੱਗਦਾ ਜਦੋਂ ਬੱਚਿਆਂ ਨੂੰ ਮਿਲਦੇ ਆ। ਇੱਕ ਤਾਂ ਬੱਚਿਆਂ ਨਾਲ ਰਾਬਤਾ ਕਾਇਮ ਹੁੰਦਾ, ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ। ਉਹ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ, ਉਹ ਡਿਮਾਂਡ ਲੈ ਰਹੇ ਆ। ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ, ਜਿਹੜੇ ਮੋਹਤਬਰ ਸਾਡੀ ਪਾਰਟੀ ਦੇ ਪੰਚਾਇਤ ਸਾਹਿਬਾਨ, ਸਭ ਨੂੰ ਮਿਲਣ ਦਾ ਮੌਕਾ ਮਿਲਦਾ ਔਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੇ ਕਿਹੜੇ ਗ੍ਰਾਂਟਾਂ ਚਾਹੀਦੀਆਂ ਨੇ, ਉੱਤੇ ਵਿਚਾਰ ਚਰਚਾ ਹੁੰਦੀ ਹੈ।
ਕਿਸਾਨਾਂ ਦਾ ਕਹਿਣਾ ਵੀ ਜਿਹੜਾ ਅੱਜ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ, ਉਹਨਾਂ ਦੀ ਪੱਗਾਂ ਲਹੀਆਂ, ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ, ਹੁਣ ਉਹ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ?
ਨਹੀਂ, ਦੇਖੋ, ਮੈਂ ਤਾਂ ਖੈਰ ਦੂਸਰੇ ਪਿੰਡ ਤੋਂ ਇੱਥੇ ਆ ਰਿਹਾ, ਮੇਰੀ ਨੌਲੇਜ ਤਾਂ ਹੈ ਨਹੀਂ ਇਹ ਗੱਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ। ਦੇਖੋ, ਆਪਾਂ ਇਹ ਡੈਮੋਕ੍ਰੇਸੀ ਵਿੱਚ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਿਹਾ। ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ। ਜਦੋਂ ਮੈਂ ਐਮ ਐਲ ਏ ਨਹੀਂ ਸੀਗਾ, ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ। ਦਿੱਲੀ ਜਾਂਦੇ ਰਹੇ ਧਰਨੇ ਤੇ, ਆਹ ਖਨੌਰੀ ਬਾਰਡਰ ਵੀ ਹੋ ਕੇ ਆਏ, ਸਾਰੇ ਕਿਤੇ ਹੋ ਕੇ ਆਏ। ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ, ਆਪਣੇ ਬੱਚੇ ਨੇ, ਇਹਨਾਂ ਦੀ ਸਿੱਖਿਆ ਦੇ ਸਕੂਲ ਦੇ ਵਿੱਚ ਜੇ ਉਦਘਾਟਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੀ। ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਜੀ। ਹਾਂ, ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਆ, ਸਪੈਸੀਫਿਕ ਮੰਗ ਆ, ਉਹ ਤੁਸੀਂ ਦੱਸੋ। ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ, ਮਿਲਦੇ ਵੀ ਨੇ, ਬਿਲਕੁਲ ਤਿਆਰ ਨੇ। ਹਾਂ, ਇਹ ਜਿਹੜੇ ਬਹੁਤ ਵੱਡਾ ਮਸਲਾ ਇਹ ਕੇਂਦਰ ਨਾਲ ਹੈ, ਜਿਹੜਾ ਪੰਜਾਬ ਸਰਕਾਰ ਦੇ ਦਾਇਰੇ 'ਚ ਆਉਂਦਾ, ਉਹ ਦੱਸ ਦਿਓ ਤੁਸੀਂ ਵੀ ਆਹ ਪੰਜਾਬ ਸਰਕਾਰ ਦੇ ਦਾਇਰੇ 'ਚ ਹੈ ਜੀ, ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜਿਹੜਾ ਕੇਂਦਰ ਸਰਕਾਰ, ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ, ਉਹ ਕੇਂਦਰ ਸਰਕਾਰ ਦੇ ਆਪਾਂ ਪ੍ਰੈਸ਼ਰ ਪਾਈਏ, ਅਸੀਂ ਨਾਲ ਮੂਹਰੇ ਚੱਲਾਂਗੇ ਜੀ ਹੋ ਕੇ, ਠੀਕ ਹੈ ਜੀ। ਤੇ ਆਪਾਂ ਮੈਂ ਕਿਸਾਨਾਂ ਦੇ ਨਾਲ ਆ ਔਰ ਮੈਂ ਮਜ਼ਦੂਰ ਦਾ ਪੁੱਤ ਆ, ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਜੀ, ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ, ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਮੈਂ ਮਜ਼ਦੂਰ ਆ, ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਆਬਾਦੀ ਹੈ ਜੀ ਐਸਸੀ ਵਰਗ ਭਾਈਚਾਰੇ ਦੀ।
ਜਿਹੜੇ ਅੱਜ ਕਿਸਾਨ ਗ੍ਰਿਫਤਾਰ ਹੈ, ਉਹਨਾਂ ਨੂੰ ਮਿਲੋਗੇ ਤੁਸੀਂ?
ਹਾਂ, ਕੋਈ ਗੱਲ ਨਹੀਂ ਜੀ, ਮੈਂ ਹੁਣੇ ਗੱਲ ਕਰਕੇ, ਮੇਰੇ ਤੁਸੀਂ ਦੱਸਿਆ ਹੁਣੇ, ਮੈਂ ਗੱਲ ਕਰਕੇ ਮੈਂ ਗੱਲ ਕਰੂੰਗਾ ਜੀ। ਕੋਈ ਗੱਲ ਨਹੀਂ, ਸਾਡੇ ਉਹੀ ਤਾਏ ਚਾਚੇ ਨੇ, ਸਾਡੇ ਭਰਾ ਹੀ ਨੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।